ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਹ ਮੈਂ ਕੱਲ ਲਾਈਵ ਸੈਸ਼ਨ ਦੇ ਵਿੱਚ ਕਰਵਾਇਆ ਸੀ ਜੀ, ਉਹ ਕਿਸੇ ਵਜ੍ਹਾ ਕਰਕੇ ਜਿਹੜੀ ਆਵਾਜ਼ ਹੈ ਉਹਦੇ ਬਾਅਦ ਦੇ ਵਿੱਚ ਉਹ ਰਿਕਾਰਡ ਨਹੀਂ ਹੋ ਸਕੀ, ਉਹਦੇ ਲਈ ਮਾਫੀ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਲਈ ਦੁਬਾਰਾ ਜਿਹੜੇ ਕੱਲ੍ਹ ਅਸੀਂ ਸਾਹਿਤਕਾਰ ਕਰੇ ਸੀ, ਮੈਂ ਉਹਨਾਂ ਬਾਰੇ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਅਸੀਂ ਪਹਿਲਾਂ ਗੱਲ ਕਰਾਂਗੇ ਗੁਰਦਿਆਲ ਸਿੰਘ ਫੁੱਲ ਜੀ ਬਾਰੇ, ਜਿਹੜੇ ਨਾਟਕਕਾਰ ਤੇ ਇਕਾਂਗੀਕਾਰ ਨੇ, ਠੀਕ ਹੈ। ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਨੇ ਪਿਤਾ ਪਿਆਰ, ਜੋੜੀ, ਜਿਹੜਾ ਜੋੜੀ ਨਾਟਕ ਹੈ ਉਹ SSA Chandigarh ਦੇ ਵਿੱਚ ਪਹਿਲਾਂ ਪੁੱਛਿਆ ਜਾ ਚੁੱਕਿਆ ਹੈ। ਅੱਛਾ, ਇੱਕ ਕਾਮਨ ਚੀਜ਼ ਕੀ ਹੈ ਪੇਪਰ ਦੀ ਕਿ ਇਹਦੇ ਵਿੱਚ ਕਿਸੇ ਵੀ ਜੋ ਨਾਟਕ ਜਾਂ ਨਾਵਲਕਾਰ ਹੈ ਉਹਦੀ ਪ੍ਰਕਾਸ਼ਿਤ ਜਿਹੜੀ ਤਰੀਕ ਹੈ ਉਹ ਨਹੀਂ ਪੁੱਛੀ ਗਈ, ਠੀਕ ਹੈ। ਇਸ ਕਰਕੇ ਤੁਸੀਂ ਇਹ ਨਾਲ ਦੇਖ ਲਿਓ ਵੀ ਕਦੋਂ ਕਦੋਂ ਇਹ ਪ੍ਰਕਾਸ਼ਨ ਹੋਇਆ। ਫਿਰ ਹੈਗਾ ਜੀ ਇਹਨਾਂ ਦਾ ਹੌਂਕੇ, ਠੀਕ ਹੈ, ਪੈਸਾ, ਕਾਲਜੀਏਟ, ਕਾਲਜੀਏਟ ਵੀ ਜਿਹੜਾ ਬਹੁਤ ਇੰਪੋਰਟੈਂਟ ਹੈ ਇਹਨਾਂ ਦਾ, ਠੀਕ ਹੈ। ਫਿਰ ਹੈਗਾ ਸਾਖੀ, ਆਦਮੀ ਦੀ ਸ਼ਕਲ, ਕਣਕ ਦਾ ਬੋਹਲ, ਡੋਲ ਦੀ ਲਾਟ, ਅੱਜ ਕੱਲ੍ਹ, ਕਲਾ ਤੇ ਜ਼ਿੰਦਗੀ। ਉਸ ਤੋਂ ਅੱਗੇ ਨਵੀਆਂ ਜੋਤਾਂ, ਬੈਂਕ, ਧਰਤੀ ਦੀ ਜਾਈ, ਰਾਤ ਕੱਟ ਗਈ, ਓੜਕ ਸੱਚ ਰਹੀ, ਕਲਯੁਗ ਰਥ ਅਗਨ ਕਾ, ਕਹਿਣੀ ਕਰਨੀ, ਨਵਾਂ ਜਨਮ ਪੁਰਾਣੀ ਮੌਤ, ਲੱਜਾ, ਕਿੱਧਰ ਜਾਵਾਂ, ਸਭ ਕਿਛ ਹੋਤ ਉਪਾਏ, ਜਿਨ ਸੱਚ ਪੱਲੇ ਹੋਏ। ਇਹ ਦੋਨੋਂ ਨੇ ਜੇ ਜਿਹੜੇ ਸ਼ਤਾਬਦੀ ਨਾਟਕ ਨੇ। ਹੁਣ ਸ਼ਤਾਬਦੀ ਨਾਟਕਾਂ ਦੇ ਨਾਲ ਰਿਲੇਟਡ ਤੁਸੀਂ ਕਿਹੜੀ ਚੀਜ਼ ਯਾਦ ਰੱਖੋਗੇ ਕਿ ਸ਼ਤਾਬਦੀ ਨਾਟਕ ਉਹ ਹੁੰਦੇ ਆ ਜਿਹੜੇ ਕਿਸੇ ਮਤਲਬ ਕਿ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆ ਰਿਹਾ ਹੈ, ਠੀਕ ਹੈ, ਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ ਰਿਹਾ ਹੈ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਤਾਂ ਉਹਨਾਂ ਨੂੰ ਖਾਸ ਉਹਨਾਂ ਦੇ ਜਨਮ ਨੂੰ ਲੈ ਕੇ ਜਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਿਹੜੇ ਵੀ ਨਾਟਕ ਰਚੇ ਜਾਂਦੇ ਆ, ਠੀਕ ਹੈ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ 100 ਸਾਲਾਂ ਬਾਅਦ, 200 ਸਾਲਾਂ ਬਾਅਦ, 300 ਸਾਲਾਂ ਜੋ ਉਹਨਾਂ ਦੇ ਜਨਮ ਦਿਨ 'ਤੇ ਰਚੇ ਜਾਂਦੇ, ਉਹਨਾਂ ਨੂੰ ਅਸੀਂ ਸ਼ਤਾਬਦੀ ਨਾਟਕ ਬੋਲ ਦਿੰਦੇ ਹਾਂ। ਤਾਂ ਇਹਨਾਂ ਦਾ ਤਰੀਕ ਵੀ ਬਹੁਤ ਸੌਖੀ ਇਹਨਾਂ ਦੀ ਯਾਦ ਰੱਖਣੀ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ 1469 ਦੇ ਵਿੱਚ ਹੋਇਆ ਸੀ, ਤਾਂ ਫਿਰ ਉਹਨਾਂ ਦੇ ਜਨਮ ਸ਼ਤਾਬਦੀ 'ਤੇ ਜਿਹੜੇ ਦੋਨੇ ਨਾਟਕ ਨੇ 1969 ਦੇ ਵਿੱਚ ਪ੍ਰਕਾਸ਼ਿਤ ਕੀਤੇ ਗਏ ਨੇ, ਠੀਕ ਹੈ। ਫਿਰ ਅਸੀਂ ਦੂਣ ਸਵਾਏ ਹੋਏ, ਪਹਿਲਾਂ ਮਰਨਾ ਸਿੱਖ ਲਓ, ਮਹਾਬਲੀ ਯੋਧਾ, ਬੰਦਾ ਬਹਾਦਰ, ਠੀਕ ਹੈ, ਇਹ ਇਹਨਾਂ ਦੇ ਇੰਪੋਰਟੈਂਟ ਨਾਟਕ ਨੇ। ਤੇ ਜਿਹੜਾ SSA Chandigarh ਦੇ ਵਿੱਚ ਪੁੱਛਿਆ ਗਿਆ ਇਕਾਂਗੀ ਹੈ ਉਹਨਾਂ ਦਾ, ਉਹ ਹੈਗਾ ਜੀ ਮੁਰਦੇ ਦਾ ਰਾਸ਼ਨ, ਬਹੁਤ ਇੰਪੋਰਟੈਂਟ ਹੈ ਇਹ। ਤੇ ਥੋੜ੍ਹਾ ਇਹਦੇ ਵਿੱਚ ਇੱਕ ਗਰੀਬੀ ਨਾਲ ਜੂਝਦੇ ਹੋਏ ਪਰਿਵਾਰ ਦੀ ਵੀ ਕਹਾਣੀ ਹੈ, ਪਿੱਛੇ ਜਾ ਕੇ ਥੋੜ੍ਹਾ ਉਹ ਹਾਸਰਸੀ ਵੀ ਬਣ ਜਾਂਦਾ, ਠੀਕ ਹੈ, ਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਮਤਲਬ ਕਿ ਚੜ੍ਹਾਈ ਕਰ ਗਏ ਨੇ, ਮੌਤ ਹੋ ਗਈ, ਅਸਲ ਦੇ ਵਿੱਚ ਉਹ ਦਵਾਈ ਲੈ ਕੇ ਸੁੱਤੇ ਹੁੰਦੇ ਨੇ। ਕੀ ਘਟਨਾਵਾਂ ਵਾਪਰਦੀਆਂ ਨੇ ਉਹ ਸਾਰੀਆਂ ਨੂੰ ਇਹਦੇ ਵਿੱਚ ਪੇਸ਼ ਕਰਿਆ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਮੁਰਦੇ ਦਾ ਰਾਸ਼ਨ ਇਕਾਂਗੀ ਹੈ, ਇਹ ਪੰਜਾਬ ਬੋਰਡ ਤੇ ਜੋ CBSE board ਹੈ ਉਹਦੇ ਵਿੱਚ ਜਿਹੜੀ ਇਕਾਂਗੀ ਲੱਗੀ ਹੋਈ ਹੈ। ਤਾਂ ਇਹ ਸੀ ਇੰਪੋਰਟੈਂਟ ਗੁਰਦਿਆਲ ਸਿੰਘ ਫੁੱਲ ਜੀ ਬਾਰੇ ਵੀਡੀਓ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਜਿਹੜੀ ਕੋਸ਼ਿਸ਼ ਹੈ ਰਿਵੀਜ਼ਨ ਪਰਪਸ ਤੋਂ ਬਣਾਈ ਗਈ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।